ਇਹਨਾਂ ਦਾ ਫਰਜ਼ ਬਣਦਾ ਕਿ ਪਾਣੀ ਆਪਦਾ ਇੰਤਜ਼ਾਮ ਕਰਨ। ਏਡੀਸੀ ਦੇ ਸਰਪੰਚ ਕੁਝ ਨਹੀਂ ਕਰ ਸਕਦਾ, ਅਜੇ ਤਾਂ ਕੱਲ ਪਰਸੋਂ ਬਣਿਆ।
ਅਸੀਂ ਦੋਨਾਂ ਧਿਰਾਂ ਨੂੰ ਕਹਿ ਕੇ ਗਏ ਹਾਂ ਔਰ ਮੈਂ ਇਸ ਘਰ ਨੂੰ, ਜਿਹੜੇ ਘਰ ਨੇ ਪਾਣੀ ਛੱਡਿਆ ਹੋਇਆ, ਮੈਂ ਇਹਨਾਂ ਨੂੰ ਕਿਹਾ ਕਿ ਜਦੋਂ ਹੀ ਸਾਡੇ ਕੋਲ ਗ੍ਰਾਂਟ ਆਉਂਦੀ ਹੈ।
ਉੱਥੇ ਕਿਹੜਾ ਪਾਣੀ ਗਾਂਹ ਕਿਸੇ ਪਾਸੇ ਨਿਕਾਸ ਆਈ ਛੱਡਦੇ ਬਗਾਨੇ ਥਾਂ ਉਹ ਜਾ ਕੇ ਉੱਥੋਂ ਪਾਣੀ ਛੁੱਟ ਕੇ ਸਕੂਲ ਦੇ ਬੱਚੇ ਜਾਂਦੇ ਆ ਸਾਰੇ ਗਲੀ ਇੱਧਰ ਖਾਲੀ ਆ ਤਾਂ ਸਾਬਤ ਕਰਦੇ ਨੇ।
ਪਾਣੀ ਦੀ ਨਿਕਾਸੀ ਕਰਨ ਵਾਸਤੇ ਸਾਡੀ ਪੰਚਾਇਤ ਨੇ ਬਿਲਕੁਲ ਰੋਡ ਮੈਪ ਤਿਆਰ ਕੀਤਾ ਹੋਇਆ।
ਅਸੀਂ ਜਦੋਂ ਕੋਈ ਗ੍ਰਾਂਟ ਆ ਗਈ, ਅਸੀਂ ਉਹਨੂੰ ਇੱਧਰ ਲੈ ਜਾਂਗੇ ਪਾਣੀ ਨੂੰ। ਇੱਕ ਘਰ ਦਾ ਰਹਿੰਦਾ ਸੀ, ਇਹਨਾਂ ਦਾ ਕੱਢ ਕੇ ਲੈ ਜਾਂਗੇ, ਇਹਨਾਂ ਦਾ ਲੈ ਜਾਂਗੇ ਕੱਢ ਕੇ। ਸਾਡੀ ਆਹ ਗੱਲਬਾਤ ਹੋਈ ਇਹਨਾਂ ਨਾਲ।
ਜੀ।
ਆ ਸਾਨੂੰ ਸੱਦਿਆ ਇਸ ਘਰ ਨੇ ਵੀ ਕਹਿੰਦੇ ਰਾਹ ਦੇ ਵਿੱਚ ਜਿਹੜਾ ਪਾਣੀ ਖੜਾ, ਸਾਡੀ ਨਾਲੀ ਚੱਲਦੀ ਸੀ ਪਹਿਲਾਂ ਤੇ ਦੂਜੀ ਧਿਰ ਨੇ ਨਾਲੀ ਮੂਹਰਲੇ ਪਾਸੋਂ ਬੰਦ ਕਰਤੀ ਹੈ।
ਹੂੰ ਹੂੰ
ਤੇ ਤੁਸੀਂ ਸਰਪੰਚੋ ਵੇਖੋ, ਰਸਤੇ ਵਿੱਚ ਕੈਮਰਾ ਮੈਨੂੰ ਕਹਿੰਦਾ ਦਿਖਾ ਦੇ, ਜਿਹੜਾ ਪਾਣੀ ਰਸਤੇ ਦੇ ਵਿੱਚ ਖੜਾ, ਇੱਧਰਲੇ ਪਾਸੇ ਬੰਨ ਲਾ ਦਿੱਤਾ। ਇਹ ਕਾਰਨ ਕੀ, ਬੰਨ ਲਾਉਣ ਦਾ ਕਾਰਨ ਕੀ ਹੈ?
ਤਾਰਾ ਜੀ, ਸਭ ਤੋਂ ਪਹਿਲਾਂ ਸੱਚ ਦੀ ਪੜਤਾਲ ਔਰ ਮਾਲਵਾ ਟੈਲੀਵਿਜ਼ਨ ਔਰ ਬਾਈ ਆਪਣੇ ਦੂਜੇ ਵੀ ਆਏ ਆ ਵੀਰ, ਸਾਰੇ ਮੀਡੀਆ ਜਿਹੜੇ ਕਰਮਚਾਰੀ ਪਹੁੰਚੇ ਆ, ਸਭ ਤੋਂ ਪਹਿਲਾਂ ਤੁਹਾਡਾ ਪਹੁੰਚਣ ਤੇ ਇੱਥੇ ਬਹੁਤ-ਬਹੁਤ ਧੰਨਵਾਦ, ਕਿਉਂਕਿ ਤੁਸੀਂ ਸਾਡੇ ਪਿੰਡ ਦੀ ਖਬਰਸਾਰ ਲਈ ਹੈ, ਤੁਸੀਂ ਲੋਕਾਂ ਤੱਕ ਇਹ ਗੱਲ ਪਹੁੰਚਾਉਂਦੇ ਹੋ।
ਜੀ।
ਇਹ ਗੱਲ ਆ ਜਿਹੜੀ ਸਰਕਾਰ ਤੱਕ ਪਹੁੰਚੇਗੀ ਤਾਂ ਹੀ ਆ ਜਿਹੜਾ ਸਾਫ਼ ਹੋਵੇਗਾ, ਸੀਸਾ ਸਾਫ਼ ਹੋਵੇਗਾ ਕਿ ਅੱਜ ਤੱਕ ਜਿਹੜੀਆਂ ਸਰਕਾਰਾਂ ਰਹੀਆਂ ਨੇ ਉਹ ਵਿਕਾਸ ਦਾ ਨਾਅਰਾ ਲਾਉਂਦੀਆਂ ਨੇ ਔਰ ਵਿਕਾਸ ਤੁਸੀਂ ਦੇਖਦੇ ਹੋ। ਤਾਰਾ ਜੀ ਆਜੋ, ਮੈਂ ਤੁਹਾਨੂੰ ਦਿਖਾਉਣਾ, ਅੱਗੇ ਚੱਲਦੇ ਹਾਂ ਆਪਾਂ ਤੇ ਨਾਲੋਂ ਨਾਲ ਆਪਾਂ ਗੱਲਬਾਤ ਵੀ ਕਰਦੇ ਰਵਾਂਗੇ ਕਿ ਆ ਵਿਕਾਸ ਆ, ਆ ਵਿਕਾਸ ਦੀ ਨਿਸ਼ਾਨੀਆਂ ਦੇਖੋ।
ਜੀ।
ਸਿਰਫ ਇੱਥੇ ਪਾੜੋ ਦੀ ਰਾਜਨੀਤੀ ਕੀਤੀ ਗਈ ਆ ਪਿੰਡਾਂ ਦੇ ਵਿੱਚ। ਸਾਡੀ ਪੰਚਾਇਤ ਹੁਣੇ ਹੁਣੇ ਬਣੀ ਆ। ਤਾਰਾ ਜੀ, ਆ ਦੇਖੀਏ ਆਪਾਂ, ਦੇਖੋ ਆ ਸੜਕਾਂ ਬਣਦੀਆਂ ਨੇ, ਪਿੰਡ ਦੀਆਂ ਜਿਹੜੀਆਂ ਸੜਕਾਂ ਬਣੀਆਂ ਨੇ, ਇਹ ਤੁਸੀਂ ਤਸਵੀਰਾਂ ਦੇ ਵਿੱਚ ਦਿਖਾਇਓ, ਕੈਮਰਾਮੈਨ ਨੂੰ ਕਹੋ ਕਿ ਆ ਲੋਕਾਂ ਵਾਲੀ ਸੜਕ ਬਣੀ ਹੋਈ ਆ। ਅਹ ਜਦੋਂ ਇਹ ਸੜਕ ਬਣਦੀ ਆ ਨਾ, ਇਹਦੇ ਨਾਲ ਇੱਕ ਪਾਣੀ ਦੇ ਨਿਕਾਸੀ ਲਈ ਜਗ੍ਹਾ ਬਣਦੀ ਹੈ ਕਿ ਪਾਣੀ ਦਾ ਨਿਕਾਸ ਵੀ ਹੋਣਾ ਚਾਹੀਦਾ, ਨਹੀਂ ਤਾਂ ਉਹ ਤੁਸੀਂ ਦੇਖ ਲਓ, ਇਹ ਕਰੋੜਾਂ ਰੁਪਏ ਚ ਸੜਕਾਂ ਬਣਦੀਆਂ ਨੇ, ਲੱਖਾਂ ਰੁਪਏ ਚ ਸੜਕਾਂ ਬਣਦੀਆਂ ਨੇ, ਵੇਸਟ ਆ, ਇਹ ਲੋਕਾਂ ਦੇ ਪੈਸੇ ਦੀ ਬਰਬਾਦੀ ਹੋ ਰਹੀ ਹੈ ਨਾ। ਇਹਦਾ ਮਤਲਬ ਕਿ ਗੋਂਗਲੂਆਂ ਤੋਂ ਮਿੱਟੀ ਝਾੜ ਦਿੱਤੀ ਜਾਂਦੀ ਹੈ। ਇਹ ਸਰਕਾਰਾਂ ਨੇ ਜਿਹੜੀਆਂ ਪਿਛਲੀਆਂ ਕਰਦੀਆਂ ਨੇ ਕਰਤੂਤਾਂ। ਸਾਡੀ ਨਵੀਂ ਪੰਚਾਇਤ ਆ, ਮੈਂ ਇਹਨਾਂ ਨਾਲ ਵਾਅਦਾ ਕਰ ਰਿਹਾ ਕਿ ਬਈ ਜੀ ਤੁਹਾ ਜਦੋਂ ਸਾਡੇ ਕੋਲ ਪੈਸਾ ਆਵੇਗਾ ਤਾਂ ਅਸੀਂ ਤੁਹਾਡੇ ਪਾਣੀ ਦੀ ਨਿਕਾਸੀ ਵੀ ਕਰਵਾਵਾਂਗੇ। ਪਿਛਲੀਆਂ ਪੰਚਾਇਤਾਂ ਨੇ ਜੋ ਕੁਝ ਕੀਤਾ, ਉਹਨਾਂ ਨੂੰ ਮੈਂ ਪੰਚਾਇਤ ਨੂੰ ਮਾੜਾ ਨਹੀਂ ਕਹੂੰਗਾ। ਅਸਲ ਦੇ ਵਿੱਚ ਇੱਥੇ ਤਾਰਾ ਜੀ ਸਰਪੰਚ
ਤੁਸੀਂ ਪਿਛਲੀਆਂ ਪੰਚਾਇਤਾਂ ਦੀ ਗੱਲ ਕਰ ਰਹੇ ਹੋ ਸਰਪੰਚ ਸਾਹਿਬ, ਅਸੀਂ ਹੁਣ ਮੌਜੂਦਾ ਸਰਪੰਚ ਦੀ ਗੱਲ, ਅ, ਪੰਚਾਇਤ ਦੀ ਗੱਲ ਕਰਾਂਗੇ।
ਜੀ।
ਆਹ ਤਾਂ ਤਾਜ਼ਾ ਤਾਜ਼ਾ ਮੈਟਰ ਤੁਹਾਡੀ ਪੰਚਾਇਤ ਵੇਲੇ ਦਾ ਹੋਇਆ, ਇਹ ਤਾਂ ਇਹ ਤਾਂ ਪਿਛਲੀਆਂ ਪੰਚਾਇਤਾਂ ਦਾ ਨਹੀਂ ਹੋਇਆ ਨਾ। ਇਹ ਪਿਛਲੀਆਂ ਪੰਚਾਇਤਾਂ ਨੂੰ ਨਾ ਕਹੋ, ਤੁਸੀਂ ਹੁਣ ਦੀ ਗੱਲ ਕਰੋ ਜਿਹੜੀ ਹੁਣ ਦੀ ਗੱਲ।
ਇਹ ਇੱਕ ਗੱਲ ਅਸਲ ਦੇ ਵਿੱਚ ਇਹਨਾਂ ਦਾ ਆਪਸੀ ਡਿਸਪਿਊਟ ਚੱਲ ਰਿਹਾ ਪਾਣੀ ਨੂੰ ਲੈ ਕੇ, ਕੇਸ ਚੱਲ ਰਿਹਾ ਸੀ।
ਹੂੰ। ਹੂੰ। ਹੂੰ।
ਕੇਸ ਤੁਸੀਂ ਇਹਨਾਂ ਨੂੰ ਪੁੱਛ ਲਓ ਕਿ ਕੇਸ ਦੇ ਵਿੱਚ ਸੁਣਵਾਈ ਕੀ ਹੋਈ ਹੈ। ਤੁਸੀਂ ਇੱਕ ਵਾਰੀ ਦੇਖੋ ਨਾ ਕਿ ਹੁਣ ਪੰਚਾਇਤ ਕੋਲ
ਕੇਸ ਤਾਂ ਉਹ ਕਹਿੰਦੇ ਉਹ ਕਹਿੰਦੇ ਕੇਸ ਦੂਜੀ ਧਿਰ ਨੇ ਕੀਤਾ ਸੀ, ਉਹ ਵਾਪਸ ਲੈ ਲਿਆ।
ਵਾਪਸ ਲੈ
ਵਾਪਸ ਲੈ ਲਿਆ। ਤੁਹਾਨੂੰ ਬੁਲਾਇਆ ਜਾਂਦਾ ਵੀ ਸਾਡਾ ਮਸਲਾ ਵੇਖ ਕੇ ਜਾਓ, ਉਹਦਾ ਹੱਲ ਕਰੋ। ਤੁਹਾਨੂੰ ਸੱਦਿਆ ਸੀ ਇਸ ਧਿਰ ਨੇ ਦੂਜੀ ਨੇ?
ਬੁਲਾਇਆ ਇਹਨਾਂ ਨੇ ਸਾਨੂੰ। ਦੇਖੋ ਜੀ, ਅਸੀਂ ਪਾਣੀ ਸੜਕ ਦੇ ਵਿੱਚ ਕੱਢਣ ਵਾਸਤੇ ਕਹਿ ਸਕਦੇ ਹਾਂ ਕਿ ਪਾਣੀ ਸੜਕ ਦੇ ਵਿੱਚ ਕੱਢੋ ਜੀ?
ਉਹ ਕਿਹਨੇ ਉਹ ਕਿਹਨੇ ਕੱਢਿਆ?
ਪੰਚਾਇਤ ਕਢਵਾ ਸਕਦੀ ਆ। ਪੰ- ਇਹਨਾਂ ਦੇ ਘਰ ਵਾਲਿਆਂ ਦਾ ਪਾਣੀ ਸੜਕ ਦੇ ਵਿੱਚ ਆ ਰਿਹਾ।
ਨਹੀਂ, ਉਹ ਕੱਢਿਆ ਕਿਹਨੇ ਆ? ਤੁਸੀਂ ਸਰਪੰਚ ਹੋ, ਮਾਲਕ ਹੋ ਪਿੰਡ ਦੇ, ਤੁਹਾਡੇ ਕੋਲ ਡਿਸੀਜਨ ਇੱਕ ਪਾਵਰ ਹੈ।
ਪੰਚਾਇਤ ਮੈਂ ਮੈਂ ਪਾਣੀ ਜੀ।
ਪ- ਪੰਚਾਇਤ- ਡਿਸੀਜਨ ਪਾਵਰ ਹੈ ਉਹ ਪਾਣੀ ਕੱਢਿਆ ਕਿਹਨੇ ਉਹ?
ਇਹ ਪਾਣੀ ਇਸ ਘਰ ਵਾਲਿਆਂ ਨੇ ਕੱਢਿਆ ਸੀ।
ਨਹੀਂ, ਨਾਲੀ ਕਿਹਨੇ ਤੋੜੀ ਆ ਉਹ?
ਨਾਲੀ ਤੋੜੀ ਤੇ ਇਹਨਾਂ ਦੀ ਪਹਿਲਾਂ ਦੀ ਤੋੜੀ ਹੋਈ ਹੈ ਨਾਲੀ ਜੀ।
ਤੁਸੀਂ ਸਰਪੰਚ ਹੋ, ਤੁਸੀਂ ਇਹ ਤੇ ਤੁਸੀਂ ਇਹ ਤੇ ਐਕਸ਼ਨ ਨਹੀਂ ਲਿਆ ਤੁਸੀਂ ਇਹ ਤੇ ਨਾਲੀ ਜਿਹਨੇ ਤੋੜੀ?
ਹਾਂਜੀ।
ਸਰਕਾਰ ਦੀ ਬਣੀ ਹੋਈ ਇੱਕ ਨਾਲੀ ਹੈ।
ਸਾਡੀ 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 ਪੰਚਾਇਤ ਦੇ ਵਿੱਚ ਕੋਈ ਨਾਲੀ ਤੋੜੂਗਾ, ਤਾਰਾ ਜੀ, ਮੈਂ ਕਹਿਣਾ ਕਿ ਇਨਲੀਗਲ ਹੈ ਜੋ ਪਾਣੀ ਛੱਡ ਰਿਹਾ ਔਰ ਪਰਚਾ ਉਸ ਉੱਪਰ ਮ, ਚਾਹੇ ਇਹ ਮੰਡੀ ਬੋਰਡ ਦੇ ਅਧੀਨ ਸੜਕ ਬਣੀ ਆ, ਚਾਹੇ ਇਹ ਪ੍ਰਧਾਨ ਮੰਤਰੀ ਯੋਜਨਾ ਦੇ ਤਹਿਤ ਬਣੀ ਹੋਈ ਆ ਸੜਕ, ਪਰ ਇਸ ਟਾਈਮ ਮੰਡੀ ਬੋਰਡ ਕੋਲ ਜਿਹੜਾ ਇਹਦਾ ਅਧਿਕਾਰ ਆ ਔਰ ਇਹਨਾਂ ਉੱਪਰ ਜੋ ਵੀ ਮੇਰੇ ਪਿੰਡ ਦਾ ਪਾਣੀ ਸੜਕ ਉੱਪਰ ਛੱਡੇਗਾ ਤਾਂ ਉਹਦੇ ਉੱਪਰ ਪਰਚਾ ਦਰਜ ਹੋਵੇ ਜੀ।
ਹੂੰ। ਹੂੰ
ਜਿਹੜੀ ਧਿਰ ਦੇ ਜਿਹੜੀ ਧਿਰ ਦੇ ਵਿੱਚ ਬਾਰ ਦੇ ਵਿੱਚ ਪਾਣੀ ਹੈ, ਉਹ ਧਿਰ ਕਹਿੰਦੀ ਹੈ ਕਿ ਸਰਪੰਚ ਦਾ ਫਰਜ਼ ਹੈ ਸਾਨੂੰ ਦੋਨਾਂ ਧਿਰਾਂ ਨੂੰ ਬਿਠਾ ਕੇ ਸਾਡੇ ਨਾਲ ਕੰਪਰੋਮਾਈਜ਼ ਕਰਾਉਣ ਦਾ। ਲੇਕਿਨ ਸਰਪੰਚ ਨੂੰ ਅਸੀਂ ਸੱਦਿਆ, ਸਰਪੰਚ ਨੇ ਸਾਡੀ ਇੱਕ ਗੱਲ ਨਹੀਂ ਸੁਣੀਗੀ। ਸਰਪੰਚ ਦੂਜੀ ਧਿਰ ਕੋਲ ਹੋ ਕੇ ਵਾਪਸ ਚਲਾ ਗਿਆ। ਇੱਥੋਂ ਤੱਕ ਕਿ ਸਾਨੂੰ ਕੋਈ ਦਿਲਾਸਾ ਵੀ ਨਹੀਂ ਦਿੱਤਾ।
ਇੱਕ ਗੱਲ ਸੁਣੋ, ਇਹਨਾਂ ਦੇ ਘਰ ਮੈਂ ਆ ਕੇ ਗਿਆ, ਇਹਨਾਂ ਨੂੰ ਬੁਲਾਓ, ਇਹਨਾਂ ਨੂੰ ਕੈਮਰੇ ਦੇ ਵਿੱਚ ਲਾਓ ਕਿ ਮੈਂ ਇੱਕ ਮਿੰਟ, ਮੈਂ ਦੋਨਾਂ ਧਿਰਾਂ ਕੋਲ, ਮੇਰੇ ਨਾਲ ਪੰਚਾਇਤ ਮੈਂਬਰ ਨੇ, ਸਿਆਣੇ ਬਜ਼ੁਰਗ ਨੇ, ਅਸੀਂ ਇਹਨਾਂ ਕੋਲ ਸਵੇਰ ਆਏ ਆ, ਉਹਨਾਂ ਨੂੰ ਬੁਲਾਇਆ ਜਾਵੇ। ਬਈ ਜੀ ਆਓ।
ਹੂੰ
ਇੱਕ ਮਿੰਟ, ਲੋਕਾਂ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਆ। ਮੈਂ ਤੁਹਾਨੂੰ ਗੱਲ ਕਹਿਣਾ ਕਿ ਹਰ ਇੱਕ ਅਸੀਂ ਦੋਨਾਂ ਧਿਰਾਂ ਨੂੰ ਕਹਿ ਕੇ ਗਏ ਆ ਔਰ ਮੈਂ ਇਸ ਘਰ ਨੂੰ, ਜਿਹੜੇ ਘਰ ਨੇ ਪਾਣੀ ਛੱਡਿਆ ਹੋਇਆ, ਮੈਂ ਇਹਨਾਂ ਨੂੰ ਕਿਹਾ ਕਿ ਜਦੋਂ ਹੀ ਸਾਡੇ ਕੋਲ ਗ੍ਰਾਂਟ ਆਉਂਦੀ ਹੈ, ਮੈਂ ਰਿਕਾਰਡਿੰਗ ਸੁਣਾ ਸਕਦਾ ਇਹਨਾਂ ਦੇ ਬੇਟੇ ਦੀ, ਮੈਂ ਕਿਹਾ ਕਿ ਇਹਨਾਂ ਦੇ ਘਰ ਆ ਕੇ ਗਏ ਆ, ਪਾਣੀ ਨੂੰ ਇਸ ਮਿੱਟੀ ਨੂੰ ਵੀ ਕਹਿ ਕੇ ਗਏ ਆ ਜੀ।
ਮੈਂ ਸਰਪੰਚ ਸਾਹਿਬ ਗੱਲ ਇਹ ਕਹਿੰਦਾ ਸੀ, ਤੁਸੀਂ- ਗ੍ਰਾਂਟ ਤੁਹਾਡੇ ਕੋਲ ਸਾਲ ਨਾ ਆਵੇ, ਛੇ ਮਹੀਨੇ ਨਾ ਆਵੇ, ਤੁਸੀਂ ਇਹ ਦੱਸੋ ਵੀ ਆਹ ਮਿੱਟੀ ਪਾਈ ਪਈ ਹੈ, ਇਹ ਅ, ਬੰਨ ਲੱਗਾ ਤਾਂ ਨਹੀਂ ਲੱਗਿਆ?
ਹੂੰ ਬੰਨ ਲੱਗਿਆ ਹੋਇਆ।
ਤੁਸੀਂ ਪਿਛਲੀਆਂ ਪੰਚਾਇਤਾਂ ਨੂੰ ਕਹੀ ਜਾਂਦੇ ਹੋ, ਉਹਨਾਂ ਨੇ ਐਂ ਕਰਤਾ, ਉਹ ਐਂ ਕਰਤਾ। ਆਹ ਤਾਂ ਤੁਹਾਡੀ ਮੌਜੂਦਾ ਪੰਚਾਇਤ ਦੇ ਵਿੱਚ ਹੋ ਰਿਹਾ ਨਾ, ਇਹਦਾ ਹੱਲ ਕੀ ਕਰਿਆ?
ਤੁਸੀਂ ਇੱਕ ਮੈਂ ਇੱਕ ਗੱਲ ਮੈਂ ਤੁਹਾਨੂੰ ਕ- ਦੱਸਦਾ ਤਾਰਾ ਜੀ, ਤੁਸੀਂ ਇਸ ਗੱਲ ਨਾਲ ਸਹਿਮਤ ਹੋ ਕਿ ਸੜਕ ਤੇ ਪਾਣੀ ਛੱਡਿਆ ਜਾਵੇ?
ਅੱਜ ਦਾ ਹੈ ਹੀ ਨਹੀਂ ਸਹਿਮਤ। ਤੁਸੀਂ ਸਹਿਮਤ ਹੋ?
ਮੈਂ ਵੀ ਨਾ, ਮੈਂ ਕਦੋਂ ਮੈਂ ਤੁਹਾਨੂੰ ਵਾਰ-ਵਾਰ ਇੱਕ ਗੱਲ ਰਿਪੀਟ ਕਰ ਰਿਹਾ।
ਜੇ ਤੁਸੀਂ ਜੇ ਤੁਸੀਂ ਸਹਿਮਤ ਨਹੀਂ ਤੇ ਫਿਰ ਉਹਨੂੰ ਬੰਦ ਕਿਉਂ ਨਹੀਂ ਕਰਾਇਆ ਗਿਆ?
ਤਾਰਾ ਜੀ, ਮੈਂ ਇਹਨਾਂ ਨੂੰ ਕਿਹਾ, ਦੇਖੋ, ਮੈਂ ਇਹਨਾਂ ਨੂੰ ਕਿਹਾ, ਮੈਂ ਆ- ਹੁਣ ਵੀ ਕਹਿ ਰਿਹਾ ਕਿ ਜਿਹੜਾ ਵੀ ਪਿੰਡ ਦੇ ਵਿੱਚ ਸੜਕ ਉੱਪਰ ਪਾਣੀ ਛੱਡ ਰਿਹਾ, ਉਹਦੇ ਉੱਪਰ ਮੰਡੀ ਬੋਰਡ ਨੂੰ ਚਾਹੀਦਾ ਖੁਦ ਬੈਠੇ ਸੁੱਤੇ ਪਏ ਸਿਰਫ ਅਹੁਦਿਆਂ ਦੇ ਮਾਲਕ ਬਣਨਾ ਜੀ।
ਹੂੰ। ਹੂੰ। ਮੰਡੀ ਬੋਰਡ ਤਾਂ ਦੂਰ ਹੈ, ਤੁਸੀਂ ਐਕਸ਼ਨ ਕੀ ਲਿਆ ਇੱਥੇ?
ਤੁਸੀਂ ਤੁਸੀਂ ਐਕਸ਼ਨ, ਤੁਸੀਂ ਪਿੰਡ ਦੇ ਸਰਪੰਚ ਹੋ।
ਅਸੀਂ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਇਹਦੇ ਉੱਪਰ ਜਿਹੜਾ ਪਾਣੀ ਨਾ ਛੱਡੋ, ਨਹੀਂ ਤਾਂ ਪਰਚਾ ਦਰਜ ਹੋਵੇਗਾ ਜੀ। ਮੈਂ ਇਹ ਗੱਲ ਕਹਿਣਾ ਇਹਨਾਂ ਨੂੰ, ਮੈਂ ਹੁਣ ਵੀ ਕਹਿ ਦਿੱਤਾ, ਮੀਡੀਆ ਦੇ ਵਿੱਚ ਜਾਊਗੀ ਗੱਲ ਜੀ।
ਉਹ ਨਾਲੀ ਨਾਲੀ ਅੱਗੇ ਬਣੀ ਹੈ ਤੇ ਨਹੀਂ ਬਣੀ?
ਸਰਪੰਚ, ਇਹਨਾਂ ਨੇ ਨਾ ਡੀਸੀ ਸਾਹਿਬ ਤੋਂ ਨਾਲੀ ਜਿਹੜੀ ਬਣਵਾਈ ਸੀਗੀ, ਉਹ ਜਿਹੜਾ ਇਹਨਾਂ ਇਹਨਾਂ ਕੋਲੇ ਕਾਗਜ਼ ਵੀ ਹੈ, ਉਹ ਸਾਰਾ ਇੱਥੇ ਬਣੀ, ਉਹਨਾਂ ਡੀਸੀ ਸਾਹਿਬ ਨੇ ਬਣਵਾਈ।
ਹੂੰ। ਹੂੰ।
ਉਸ ਤੋਂ ਬਾਅਦ ਫੇਰ ਬਣਨ ਤੋਂ ਬਾਅਦ ਫੇਰ ਉਹ ਨਾਲੀ ਤੋੜ ਦਿੱਤੀ ਗਈ, ਤਾਂ ਹੀ ਇਹ ਪਾਣੀ ਸੜਕ ਤੇ ਆਇਆ ਨਾ।
ਪਰ ਜਿਹੜਾ ਜਿਹੜਾ ਪਾਣੀ ਹੈ, ਜਿਹੜੀ ਇਹਨਾਂ ਦੀ ਖਾਲੀ ਤੋੜੀ ਹੈ ਜਾਂ ਟੁੱਟੀ ਹੈ, ਇਹ ਸਾਡੀ ਪੰਚਾਇਤ ਦੀ ਮੌਜੂਦਗੀ ਚ ਨਹੀਂ। ਦੇਖੋ, ਇਹਨਾਂ ਦਾ ਪਹਿਲਾਂ ਦਾ ਲੰਬੇ ਸਮੇਂ ਤੋਂ ਡਿਸਪਿਊਟ ਚੱਲ ਰਿਹਾ।
ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਪੁੱਛੋ ਕਿ ਮੇਰੇ ਸਾਹਮਣੇ ਟੁੱਟੀ ਸੀ।
ਸਰਪੰਚ ਸਾਹਿਬ ਨੇ ਕਿਹਾ ਸੀ, ਮੈਂ ਕਿਹਾ ਸਰਪੰਚ ਸਾਹਿਬ ਹੁਣ ਉਹਨਾਂ ਨਾਲੀ ਬੰਦ ਕਰ
ਦੇਖੋ ਤਾਰਾ ਜੀ, ਬਾਈ ਜੀ, ਤੁਸੀਂ ਬੜੇ ਸੂਝਵਾਨ ਹੋ, ਬਹੁਤ ਵਧੀਆ ਇਨਸਾਨ ਹੋ, ਦੁਨੀਆ ਤੱਕ ਗੱਲ ਪਹੁੰਚਾਉਂਦੇ ਹੋ, ਲੋਕਾਂ ਤੱਕ ਜਾਵੇਗੀ ਇਹ ਗੱਲ। ਜੇ ਸਾਡੇ ਸਾਹਮਣੇ ਟੁੱਟੀ ਹੈ, ਅਸੀਂ ਉਸ ਗੱਲ ਦੀ ਗਵਾਹੀ ਭਰ ਸਕਦੀ ਹੈ ਪੰਚਾਇਤ। ਅਦਰਵਾਈਜ਼ ਸਾਡੇ ਸਾਹਮਣੇ ਨਹੀਂ ਹੁੰਦਾ ਤਾਂ ਪੰਚਾਇਤ ਇਹ ਤਾਂ ਨਹੀਂ ਕਿ ਦੋਨਾਂ ਧਿਰਾਂ ਨੂੰ ਲੜਾਈ ਕਰਵਾ ਦੇਵੇ।
ਤੁਸੀਂ ਰੋਕ ਤਾਂ ਸਕਦੇ ਸੀ, ਜਿਹੜੀ ਆ ਟੁੱਟ ਗਈ ਤੋੜਤੀ, ਇਹ ਰੋਕ ਤਾਂ ਲਾ ਸਕਦੇ ਭਾਈ ਬੰਦ ਕਰੋ ਨਾਲੀ।
ਮੈਂ- ਮੈਂ ਇਹਨਾਂ ਨੂੰ ਇੱਕ ਗੱਲ ਕਹੀ ਹੈ ਕਿ ਪਾਣੀ ਵੀ ਨਾ ਸੜਕ ਤੇ ਛੱਡੋ ਜੀ, ਤੁਸੀਂ ਪਾਣੀ ਵੀ ਨਾ ਸੜਕ ਤੇ ਛੱਡੋ। ਤਾਰਾ ਜੀ, ਇਹ ਸਾਹਮਣੇ ਨੇ, ਇਹਨਾਂ ਨੂੰ ਪੁੱਛੋ ਕਿ ਇਹਨਾਂ ਦੇ ਘਰੇ ਆ ਕੇ ਗਏ ਕਿ ਨਹੀਂ। ਗਲਤ ਇਲਜ਼ਾਮ।
ਦੋਨਾਂ ਧਿਰਾਂ ਦੀ ਬਹਾ ਕੇ ਤੁਸੀਂ ਕੰਪਰੋਮਾਈਜ਼ ਕਰਾਈ?
ਅਸੀਂ ਬਿਲਕੁਲ ਆ ਕੇ ਗਏ ਹਾਂ।
ਆ ਬਾਈ ਕੀ ਹਾਲ
ਇਹਨਾਂ ਨੂੰ ਪੁੱਛੋ, ਪੁੱਛੋ ਜੀ ਇਹਨਾਂ ਨੂੰ।
ਇਹ ਬਾਈ ਜੀ ਆਏ ਸਰਪੰਚ ਸਾਹਿਬ, ਇਹਨਾਂ ਨੇ ਬੁਲਾਇਆ। ਇਹਨਾਂ ਨੇ ਪਹਿਲੀ ਗੱਲ ਇੱਧਰ ਖਾਲੀ ਹੈ, ਇੱਧਰ ਪਾਣੀ ਛੱਡਿਆ। ਇਹ ਦੂਜਾ ਸਾਰੇ ਘਰ ਆਪਦਾ ਪਾਣੀ ਆਪ ਛਿੜਕਦੇ ਜੀ। ਇਹਨਾਂ ਦਾ ਫਰਜ਼ ਬਣਦਾ ਕਿ ਪਾਣੀ ਆਪਦਾ ਇੰਤਜ਼ਾਮ ਕਰਨ। ਏਡੀਸੀ ਦੇ ਸਰਪੰਚ ਕੁਛ ਨਹੀਂ ਕਰ ਸਕਦਾ। ਅਜੇ ਤਾਂ ਕੱਲ ਪਰਸੋਂ ਬਣਿਆ। ਉੱਥੇ ਕਿਹੜਾ ਪਾਣੀ ਗਾਂ ਕਿਸੇ ਪਾਸੇ ਨਿਕਾਸ ਆਈ ਛੱਡਦੇ ਬਗਾਨੇ ਥਾਂ ਉਹ ਜਾ ਕੇ ਉੱਥੋਂ ਪਾਣੀ ਛੁੱਟ ਕੇ ਸਕੂਲ ਦੇ ਬੱਚੇ ਜਾਂਦੇ ਆ ਸਾਰੇ ਗਲੀ। ਇੱਧਰ ਖਾਲੀ ਆ ਤਾਂ ਸਾਫ਼ ਕਰ ਦਿੰਦੇ ਸਾਰੇ ਲਿਬੜਦੇ ਜਾਂਦੇ।
ਨਹੀਂ, ਉੱਥੋਂ- ਉੱਥੋਂ ਵੀ ਫਿਰ ਉਹ ਹੋ ਜਾਂਦਾ, ਪਾਣੀ ਰੁਕ ਜਾਂਦਾ ਉੱਥੇ।
ਉੱਥੇ ਹਾਂਜੀ, ਉਹਦੇ ਉੱਥੇ ਪੁਆਇੰਟ ਕੋਈ ਨਹੀਂ।
ਕਹਿੰਦੇ ਖਾਲੀ ਭੰਨੀ ਆ, ਮੇਰੀ ਸੁਣ ਲਓ। ਖਾਲੀ ਉਹ ਜਿਹੜਾ ਗੁਰਦੁਆਰੇ ਨੂੰ ਰਸਤਾ ਜਾਂਦਾ, ਉਹ ਪਹਿਲਾਂ ਉੱਥੇ ਉਖਲੀ ਬਣੀ ਸੀਗੀ, ਅਸੀਂ ਕਹਿ ਖਾ ਕੇ ਉੱਥੇ ਇੰਟਰਲੌਕ ਲਵਾ ਖਾਲੀ ਉਰਲੇ ਪਾਸੇ ਭੰਨਦੀ, ਤੁਸੀਂ ਛੱਡਣਾ, ਤੁਸੀਂ ਉਰਲੇ ਪਾਸੇ ਛੱਡ ਲਓ।
ਉਹ ਇੰਟਰਲੌਕ ਲਵਾਏ। ਜੇ ਛੱਡਣਾ ਹੀ ਆ ਪਾਣੀ ਲੋਕਾਂ ਨੂੰ ਤੰਗ ਨਾ ਕਰੋ,
ਛੱਡਣਾ ਲੋਕਾਂ ਨੂੰ ਤੰਗ ਡਿੱਗਦੇ ਸੀ ਉੱਥੇ ਲੋਕ, ਬੁੜੀਆਂ ਡਿੱਗ ਪੈਂਦੀਆਂ ਸੀ।
ਲੋਕ ਗੁਰਦੁਆਰੇ ਜਾਂਦੀ ਸੰਗਤ ਤੋਂ ਕਹਿੰਦੇ ਅਸੀਂ ਪਰੇਸ਼ਾਨ, ਤੁਸੀਂ ਲਾ ਦਿਓ, ਕਹਿੰਦੇ ਇੱਟਾਂ, ਚਲ ਅਸੀਂ ਆਪ ਲਿਆ ਕੇ ਉੱਥੇ ਇੱਟਾਂ ਲਾਈਆਂ ਤੇ ਅਸੀਂ ਉਹ ਇਹ ਪਾਣੀ ਹੁਣ ਸੜਕ ਤੇ ਛੱਡੀ ਫੜ ਇਹ ਕਿਉਂ ਨਹੀਂ ਛਿੜਕਦੇ ਪਾਣੀ?
ਅਸੀਂ ਆਪ ਲਿਆ ਕੇ ਚੈਂਤੀ।
ਲੋਕ ਦੋ ਘਰ ਆਵੇ ਪਾਣੀ ਛਿੜਕਦੇ ਆ, ਅਸੀਂ ਆਪ ਦਾ ਪਾਣੀ ਆਪ ਛਿੜਕਦੇ
ਉਹ ਕਹਿ ਰਹੇ ਨਾ ਵੀ ਇਹਨਾਂ ਦਾ ਨਿਕਾਸ ਦੂਸਰੇ ਪਾਸੇ
ਨਹੀਂ ਹੈ। ਨਹੀਂ, ਉਹ ਵੇਖੋ ਜੀ, ਨਹੀਂ ਨਹੀਂ, ਕੈਮਰਾ ਕੈਮਰਾ ਘੁਮਾਓ, ਸਾਰਾ ਕੁਝ ਤੁਹਾਡੇ ਸਾਹਮਣੇ ਆ ਜੀ।
ਦੇਖ ਲਓ, ਨਹੀਂ ਤੁਸੀਂ ਦੇਖ ਲਓ, ਸਾਰਾ ਕੁਝ ਸਾਹਮਣੇ ਆ,
ਕਿੰਨਾ ਕੁ ਦਾ ਪਾਣੀ ਆ, ਤੁਸੀਂ ਪਾਣੀ ਵੇਖੋ ਕਿੰਨਾ ਛੱਡਿਆ। ਇੰਨਾ ਇੰਨਾ ਕੋਈ ਪਸ਼ੂ ਆ ਇਹਨਾਂ ਦੇ ਘਰੇ?
ਇਹਨਾਂ ਦਾ ਪਹਿਲਾਂ ਪਾਣੀ ਕਿੱਧਰ ਜਾਂਦਾ ਸੀ? ਇਹ
ਪਾਣੀ ਇੱਥੇ ਹੀ ਪਾਣੀ ਡੁੱਲੀ ਜਾਂਦਾ ਜੀ। ਇਹ ਸਾਡਾ ਸਾਡੇ ਪਲਾਟ ਆ ਜੀ,
ਜਗ੍ਹਾ 'ਚ ਪੈਂਦਾ ਸੀ ਇਹ ਸਾਡੀ ਆਪ ਦੀ ਜਗ੍ਹਾ ਸੀ।
ਇਹ ਰੌਲਾ ਹੀ ਹੁਣ ਪਿਆ ਜਿੱਥੇ ਅਸੀਂ ਆਪਦਾ ਪਲਾਟ ਭਰਨਾ।
ਪਾਣੀ ਨਾ ਸੜਕ ਤੇ ਜਾਂਦਾ ਸੀ, ਸੜਕ ਤੇ ਤੁਸੀਂ ਤਾਂ ਜਮਾ ਸੜਕ ਦੇ ਉੱਤੇ ਮਿੱਟੀ ਸੁੱਟੀ।
ਇੱਧਰ ਖਾਲੀ ਨਹੀਂ ਅਸੀਂ ਬਾਈ ਜੀ, ਤੁਸੀਂ ਆਪਦੇ ਪਾਸੇ ਪਾਣੀ ਰੱਖ ਲਓ ਇੱਧਰਲੇ ਪਾਸੇ, ਕਿਉਂ ਸਾਡੇ ਵਾਲੇ
ਆ, ਖਾਲੀ ਦੋ
ਇਹ ਸਾਡਾ ਪਾਸਾ ਨਹੀਂ, ਇੱਧਰ ਛੱਡ ਜੱਦੀ
ਸਾਡਾ ਪਾਸਾ
ਉਹ ਯਾਰ ਸੜਕ ਦੇ ਨਾਲ ਦੋ ਫੁੱਟ ਜਾਂ ਤਿੰਨ ਫੁੱਟ ਜਗ੍ਹਾ ਹੁੰਦੀ
ਐਂ ਦੱਸੋ, ਚਲੋ ਇੱਕ ਮਿੰਟ, ਜਿਹੜਾ ਇਹ ਪਾਣੀ ਆ ਰਿਹਾ ਸੀ ਤੁਹਾਡਾ ਪਹਿਲਾਂ, ਜਿੱਥੇ ਹੁਣ ਇਹਨਾਂ ਨੇ ਮਿੱਟੀ ਪਾਈ ਹੈ, ਇਹ ਕਹਿੰਦੇ ਇੱਥੇ ਪਾਣੀ ਪਹਿਲਾਂ ਆਉਂਦਾ ਸੀ, ਇਹ ਗੱਲ ਸਹੀ ਆ?
ਆਉਂਦਾ ਸੀ,
ਆਉਂਦਾ ਸੀ। ਇਹ ਕਹਿੰਦੇ ਸਾਡਾ ਜੱਦੀ ਥਾਂ ਤੇ ਅਸੀਂ ਹੁਣ ਇੱਥੇ ਪਾ ਲਈ ਹੈ ਮਿੱਟੀ, ਤੇ ਤੁਹਾਨੂੰ ਤਾਂ ਕਰਕੇ ਇਹ ਤਕਲੀਫ ਆ ਰਹੀ ਹੈ ਵੀ ਪਾਣੀ ਹੁਣ ਖੜ ਗਿਆ ਸੜਕ ਤੇ।
ਨਹੀਂ, ਫਿਰ ਸੜਕ ਦੇ ਉੱਤੇ ਤਾਂ ਨਹੀਂ ਇਹਨਾਂ ਦਾ ਜੱਦੀ ਸੀ ਜਿਵੇਂ ਆਹ ਸਿੱਟੀ ਹੁਣ।
ਚਲੋ ਇਹ ਤਾਂ ਆਪਾਂ ਕਹਿ ਦਾਂਗੇ, ਇਹ ਤਾਂ ਪਾਸੇ ਵੀ ਕਰ ਲੈਣਗੇ ਜੇ ਕੋਈ ਟਰੈਲੀ ਲੈ ਗਈ ਆ, ਅਸੀਂ ਵੀ ਇਹਨਾਂ ਨੂੰ ਕਹਿੰਦੇ ਬਈ
ਸੜਕ ਦਾ ਥਾਂ ਛੱਡ ਕੇ
ਪਰ ਸੜਕ ਤੇ ਗੰਦ ਨਾ ਪਾਵੇ।
ਪਾਣੀ ਖਰਾ ਸਕਦੇ ਹੋ ਤੁਸੀਂ ਦੱਸੋ?
ਸੜਕ ਤੇ ਪਾਣੀ ਪਾਣੀ ਛੱਡੇ।
ਭਾਜੀ ਮੁੱਦਾ ਮਸਲਾ ਇਹ ਆ, ਪਾਣੀ ਦਾ ਮਸਲਾ ਹੱਲ ਕੀਤਾ ਜਾਵੇ ਨਾ, ਗੱਲ ਕੋਈ ਨਹੀਂ।
ਆਪਦੇ ਮੱਥੇ
ਸਾਨੂੰ ਮਸਲਾ ਇਹ ਵੀ ਇਹਨਾਂ ਦੇ ਪਾਣੀ ਦਾ ਨਿਕਾਸ ਕੀਤਾ ਜਾਵੇ, ਕਿਵੇਂ ਵੀ ਕੀਤਾ ਜਾਵੇ, ਉਹ ਸਰਪੰਚ ਸਾਹਿਬ ਕਰਨ ਤਾਂ ਜੋ ਇਹ ਰਲ ਮਿਲ ਕੇ ਕੰਪਰੋਮਾਈਜ਼ ਕਰਕੇ ਕਰਨ। ਮਸਲਾ ਵੱਡੀ ਗੱਲ ਇਹ ਆ ਵੀ ਸਾਡੇ ਪਾਣੀ ਦਾ ਨਿਕਾਸ ਹੋਵੇ ਜੀ, ਜਿੱਧਰ ਮਰਜ਼ੀ ਪਾਣੀ ਕੱਢੋ, ਹੁਣ ਘਰ ਦਾ ਪਾਣੀ ਕਿੱਧਰ ਭੱਜ ਗਈ ਸੀ, ਨਹਾਉਣਾ ਧੋਣਾ ਵੀ ਹੈ, ਕੱਪੜੇ ਵੀ ਵਾਸ਼ ਕਰਨੇ ਆ।
ਸਰਪੰਚ ਸਾਹਿਬ ਕੀ ਹੱਲ ਹੋਊਗਾ
ਇਹ ਤਾਂ ਕੁਛ ਨਾ ਸਰਪੰਚ ਸਾਹਿਬ ਦੇਣ ਜਵਾਬ ਜੀ।
ਦੇਖੋ ਬਾਈ ਜੀ, ਮੈਂ ਜਵਾਬ ਦੇ ਰਿਹਾ।
ਹਾਂਜੀ।
ਬਹੁਤ ਵਧੀਆ ਗੱਲ ਹੈ ਕਿ ਤੁਸੀਂ ਇਹ ਆਵਾਜ਼ਾਂ ਚੁੱਕਣ ਲੱਗੇ ਹੋ ਮੀਡੀਆ ਦੇ ਵਿੱਚ। ਅਸਲ ਦੇ ਵਿੱਚ ਮੁੱਖ ਮੰਤਰੀ ਜਾਂ ਐਮਐਲਏ ਨਹੀਂ ਆਉਣੇ ਚਾਹੀਦੇ, ਮੀਡੀਆ ਦੇ ਵਿੱਚ ਪਿੰਡਾਂ ਦੇ ਸਰਪੰਚ ਆਉਣੇ ਚਾਹੀਦੇ ਆ, ਜੋ ਪਾੜੋ ਦੀ ਰਾਜਨੀਤੀ ਇੱਥੋਂ ਹੀ ਸ਼ੁਰੂ ਹੁੰਦੀ ਹੈ ਜੀ।
ਇੱਥੋਂ ਦੀ ਹੈ।
ਦੇਖੋ ਤੁਸੀਂ, ਪਾਣੀ ਦਾ ਨਿਕਾਸੀ ਹੈਗੀ ਆ, ਬਾਈਆਂ ਨੂੰ ਪੁੱਛੋ ਕਿ ਇਹ ਪਾਣੀ ਇਹਨਾਂ ਦਾ ਲੰਬੇ ਸਮੇਂ ਤੋਂ ਇਹ ਇਸੇ ਚੀਜ਼ ਨਾਲ ਜੂਝ ਰਹੇ ਆ ਕਿ ਆਪਸ ਵਿੱਚ ਇਹਨਾਂ ਦੋਨਾਂ ਧਿਰਾਂ ਦੀ ਗਵਾਂਢੀ ਗਵਾਂਢੀ ਆ ਜਿਹੜਾ ਬਣਨੀ ਚਾਹੀਦੀ ਹੈ ਨਾ।
ਹੂੰ ਹੂੰ
ਅਸਲ ਦੇ ਵਿੱਚ ਇਹ ਪਾਣੀਆਂ ਦੇ ਕਾਰਨ ਸਾਡੀ ਬਣਨੀ ਰਹੀ, ਸਮਝਦੇ ਹੋ ਨਾ?
ਬਿਲਕੁਲ ਸਹੀ ਗੱਲ।
ਪਾਣੀ ਦੀ ਨਿਕਾਸੀ ਕਰਨ ਵਾਸਤੇ ਸਾਡੀ ਪੰਚਾਇਤ ਨੇ ਬਿਲਕੁਲ ਰੋਡ ਮੈਪ ਤਿਆਰ ਕੀਤਾ ਹੋਇਆ। ਗ੍ਰਾਂਟ ਆਉਂਦਿਆਂ ਸਾਰੀ ਪਿੰਡ ਦੇ ਵਿੱਚ ਕੋਈ ਵੀ ਬੰਦਾ ਇਸ ਤੱਕ ਲੜਾਈ ਨਹੀਂ ਹੋਊਗੀ ਕਿ ਪਾਣੀ ਦੇ ਪਿੱਛੇ ਉਹਨਾਂ ਦੀ ਆਪਸੀ ਜਿਹੜਾ ਪ੍ਰੇਮ ਆ ਉਹ ਨਾ ਬਣੇ। ਪਾਣੀ ਪੂਣੀ ਦੇ ਸਭ ਕੁਝ ਮਸਲੇ ਆ ਜਿਹੜੇ ਹੱਲ ਕੀਤੇ ਹੋਏ ਆ। ਗਲੀਆਂ ਨਾਲੀਆਂ ਦੀ ਸੋਚ ਇਹ ਮੁਕਾ ਦੇਣੀ ਹੈ ਜੀ ਆਪਾਂ ਵੀ ਅੱਗੇ ਤੋਂ ਜਿਹੜਾ ਗਲੀਆਂ ਨਾਲੀਆਂ ਦਾ ਜਿਹੜਾ ਝੰਜਟ ਨਾ ਹੋਵੇ। ਤੁਸੀਂ ਦੇਖੋ, ਪਹਿਲ ਨੰਬਰ ਤੇ ਤਾਂ ਮੈਂ ਇੱਥੇ ਇਹ ਲੋਕ ਨਹੀਂ ਜ਼ਿੰਮੇਵਾਰ ਅਸਲ ਦੇ ਵਿੱਚ ਤਾਰਾ ਜੀ, ਅਸਲ ਦੇ ਵਿੱਚ ਮੰਡੀ ਬੋਰਡ ਦੇ ਅਧੀਨ ਆਉਂਦੀ ਹੈ ਸੜਕ, ਉਹ ਸੁੱਤੀ ਪਈ ਆ, ਕਿੱਥੇ ਪਈ ਆ?
ਸਹੀ ਸਹੀ ਹੈ।
ਤੁਸੀਂ ਇਸ ਟਾਈਮ ਮੰਡੀ ਬੋਰਡ ਦੇ ਜਿਹੜੇ ਕਰਮਚਾਰੀ ਆ ਨਾ, ਉਹਨਾਂ ਨੂੰ ਫੋਨ ਲਾਓ, ਮੀਡੀਆ ਹੁਣ ਤੁਸੀਂ ਫੋਨ ਲਗਾਓ ਇੱਕ ਵਾਰੀ, ਉਹਨਾਂ ਨਾਲ ਗੱਲ ਕਰੋ ਕਿ ਦੇਖੋ ਜੀ ਤੁਹਾਡੀਆਂ ਜਿਹੜੀਆਂ ਮੰਡੀ ਬੋਰਡ ਦੀਆਂ ਸੜਕਾਂ ਬਣੀਆਂ ਨੇ, ਚੰਦ ਭਾਨ ਦੇ ਵਿੱਚ ਕਿਵੇਂ ਬੁਰਾ ਹਾਲ ਆ।
ਹੂੰ
ਅੱਜ ਹੁਣ ਬਲਾਕ ਸੰਮਤੀ ਦੀਆਂ ਵੋਟਾਂ ਆਉਣੀਆਂ ਨੇ, ਬਲਾਕ ਸੰਮਤੀ ਦੀਆਂ ਵੋਟਾਂ ਲਈ
ਕੁਲਦੀਪ ਜੀ, ਪਤਾ ਜਿਹੜੀ ਸੜਕਾਂ ਬਣਦੀਆਂ ਚਾਹੇ ਨਾਲੀਆਂ ਬਣਦੀਆਂ, ਕੋਈ ਵੀ ਸਰਕਾਰੀ ਚੀਜ਼ ਬਣਦੀ ਹੈ, ਸਰਕਾਰ ਨੇ ਪੈਸਾ ਲਾਉਣਾ, ਸਾਂਭਣਾ ਪਿੰਡ ਨੇ ਆ, ਲੋਕਾਂ ਨੇ ਆ, ਪੰਚਾਇਤ ਨੇ ਆ।
ਹੂੰ ਜੀ,
ਹੁਣ ਮੰਡੀ ਬੋਰਡ ਇੱਥੇ ਚੌਕੀਦਾਰ ਨਹੀਂ ਲਾ ਦੂ ਆ ਕੇ ਵੀ ਅਸੀਂ ਇੱਕ ਗਸ਼ਤ ਕਰੂਗਾ ਸਾਡਾ ਚੌਕੀਦਾਰ ਵੀ ਕੌਣ ਸੜਕ ਭੰਨਦਾ ਕੌਣ ਨਹੀਂ ਕਰਦਾ। ਇਹਦੇ ਤਾਂ ਪੰਚਾਇਤ ਨੇ ਕਾਰਵਾਈ ਕਰਨੀ ਹੁੰਦੀ ਹੈ, ਪੰਚਾਇਤ ਨੇ ਮਤਾ ਪਾ ਕੇ ਦੇਣਾ ਹੁੰਦਾ ਵੀ ਮੰਡੀ ਬੋਰਡ ਦੀ ਜਿਹੜੀ ਸੜਕ ਆ ਤੋੜਤੀ ਆ, ਇਹ ਤੇ ਕੀ ਐਕਸ਼ਨ ਲਿਆ ਤੁਸੀਂ?
ਬਈ ਜੀ ਤੋੜ ਦਿੱਤੀ ਹੈ ਸਾਡੇ ਵੱਲੋਂ, ਉਹਨਾਂ ਨੂੰ ਕੰਪਲੇਂਟ ਕੀਤੀ ਜਾਊਗੀ।
ਨਾ ਤੁਹਾਡੇ ਵੱਲੋਂ ਕਰੀ ਜਾਊ ਨਾ।
ਤੁਹਾਡੇ ਵੱਲੋਂ ਕਰੀ ਜਾਊਗੀ ਨਾ।
ਹਾਂਜੀ, ਅਸੀਂ ਕੰਪਲੇਂਟ ਕਰਾਂਗੇ, ਅਸੀਂ ਉਹਨਾਂ ਨੂੰ ਇੱਕ ਲੈਟਰ ਜਾਰੀ ਕਰਾਂਗੇ ਸਾਡੀ ਪੰਚਾਇਤ ਵੱਲੋਂ ਕਿ ਮੇਰੇ ਪਿੰਡ ਦੀਆਂ ਜਿੰਨੀਆਂ ਸੜਕਾਂ ਨੇ, ਪਹਿਲ ਨੰਬਰ ਤੇ ਤਾਂ ਤਾਰਾ ਜੀ ਤੁਸੀਂ ਆਹ ਹੀ ਦੇਖ ਲਓ ਨਾ, ਮੰਡੀ ਬੋਰਡ ਜਦੋਂ ਸੜਕ ਬਣਾਉਂਦੀ ਆ ਉਦੋਂ ਨਿਕਾਸੀ ਤਾਂ ਚਾਹੀਦੀ ਆ ਨਾ, ਇਹ ਚੀਜ਼ ਹਦਾਇਤ ਹੁੰਦੀ ਹੈ ਜੀ।
ਹੂੰ ਇੱਕ ਮੈਂ ਇਹ ਕਹਿੰਦਾ ਸੀ ਜਿਵੇਂ ਇੱਕ ਇੱਕ ਮਿੰਟ ਕੈਮਰਾ ਮੈਨੂੰ ਜਿਵੇਂ ਬੰਨ ਲਾਤਾ ਇਹਨਾਂ ਨੇ ਤੇ ਜੇ ਅੱਗੇ ਉਧਰ ਬੰਨ ਲੱਗ ਗਿਆ, ਇੱਥੇ ਬੰਨ ਲੱਗ ਗਿਆ, ਫਿਰ ਕਿਵੇਂ ਕੰਮ ਚੱਲੂਗਾ?
ਹਾਂ, ਸੜਕ ਟੁੱਟੂਗੀ, ਸੜਕ ਟੁੱਟੂਗੀ ਜੀ ਬਿਲਕੁਲ। ਮੈਂ ਇਹਨਾਂ ਨੂੰ ਕਹਿ ਕੇ ਗਿਆ ਕਿ ਦੇਖੋ ਜੀ ਆ ਬੰਨ ਤੋੜੋ ਤੁਸੀਂ, ਬੰਨ ਚੱਕੋ ਇੱਥੋਂ। ਬਾਈ ਜੀ ਕਿਉਂ ਆਪਣੀ ਗੱਲ ਹੋਈ ਹੈ ਨਾ, ਬਿਲਕੁਲ ਅੱਜ ਸਾਡੀ ਇਹਨਾਂ ਵੀਰਾਂ ਨਾਲ ਗੱਲ ਹੋਈ, ਮੈਂ ਕਿਹਾ ਬੰਨ ਤੋੜ ਦੋ, ਸੜਕ ਟੁੱਟ ਜੂਗੀ ਜੀ। ਮੈਂ ਇਹਨਾਂ ਦੇ ਬੇਟੇ ਨਾਲ ਮੇਰੀ ਗੱਲ ਹੁੰਦੀ ਹੈ ਗੋਪੀ ਨਾਲ, ਮੈਂ ਕਿਹਾ ਜੀ ਤੁਹਾਨੂੰ ਮੈਂ ਜੇਕਰ ਤੁਸੀਂ ਜਸਟ ਚਾਹੋ ਤਾਂ ਸ਼ੋਕ ਪਿੱਟ ਜਲਦੀ ਬਣ ਜਾਣਗੇ, ਸ਼ੋਕ ਪਿੱਟ ਬਣਵਾ ਦੇਣਾ। ਉਸ ਤੋਂ ਬਾਅਦ ਜਿਹੜਾ ਪਾਣੀ ਦੀ ਨਿਕਾਸੀ ਹੈ ਨਾ, ਵੀਰਾਂ ਨਾਲ ਗੱਲ ਹੋਈ ਹੈ ਕਿ ਪਾਣੀ ਦੀ ਨਿਕਾਸੀ ਸਾਰਾ ਰੋਡ ਮੈਪ ਬਿਲਕੁਲ ਤਿਆਰ ਹੈ ਜੀ ਸਾਡੀ ਪੰਚਾਇਤ ਵੱਲੋਂ ਜੀ।
ਧੰਨਵਾਦ ਸਰਪੰਚ ਸਾਹਿਬ, ਧੰਨਵਾਦ।
ਬਿਲਕੁਲ, ਮੈਂ ਤਾਂ ਇਹਨਾਂ ਦੇ ਤਾਂ ਵਧੀਆ ਘਰ ਪਾਇਆ ਹੋਇਆ, ਮੇਰਾ ਘਰ ਜਾ ਕੇ ਦੇਖੂਗੇ ਜੀ ਡਿੱਗਣ ਵਾਲਾ। ਪਾਣੀ ਦੀ ਨਿਕਾਸੀ ਦੀ ਗੱਲ ਕਰਾਂਗੇ, ਮੈਂ ਇਹਦੇ ਨਾਲ ਵੀ ਮੇਰਾ ਕੋਈ ਵਿਤਕਰਾ ਨਹੀਂ, ਪਾਣੀ ਦੀ ਸਮੱਸਿਆ ਸਿਰਫ ਇਹਨਾਂ ਦੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦਿਖਾਓ, ਦੇਖੋ ਇੱਥੇ ਆਹ ਵਾਲਾ ਜਰਨਲ, ਆਹ ਵਾਲਾ ਜਰਨਲ ਘਰ ਆ, ਤੁਸੀਂ ਇਹਨਾਂ ਦੇ ਪਾਣੀ ਦੀ ਸਮੱਸਿਆ ਦੇਖੋ ਕਿ ਆਹ ਦੇਖੋ ਇੱਥੇ ਇਹਨਾਂ ਦਾ ਡਿੱਗ ਬਣਿਆ ਹੋਇਆ। ਤਸਵੀਰਾਂ ਦੇ ਵਿੱਚ ਮੈਂ ਤੁਹਾਨੂੰ ਦਿਖਾ ਦੇਣਾ, ਆਜੋ ਆਜੋ ਅੱਗੇ ਆਜੋ ਕਿਉਂਕਿ ਆਵਾਜ਼ ਨਹੀਂ ਆ ਰਹੀ ਤੁਹਾਡੇ ਕੈਮਰੇ।
ਇਹ ਇਹਨਾਂ ਦਾ ਦੋ ਪਾਸੇ ਨਿਕਾਸ ਹੈ ਨਾ, ਉਧਰ ਵੀ ਆ ਤੇ ਜਾਂਦੀ।
ਆਹ ਇਸੇ ਜਰਨਲ ਪਰਿਵਾਰ ਦਾ ਬਣਿਆ ਹੋਇਆ, ਇਹਨਾਂ ਦਾ ਪਾਣੀ ਨਹੀਂ ਜਾ ਰਿਹਾ, ਉਹਨਾਂ ਦਾ ਉਧਰ ਜਾ ਰਿਹਾ, ਉਧਰ ਜਾ ਰਿਹਾ ਨਾ, ਸੜਕ ਟੁੱਟੂਗੀ। ਮੈਂ ਲਿਖਤੀ ਰੂਪ ਚ ਦੇ ਰਿਹਾ, ਆ ਸਾਡੇ ਪੰਚਾਇਤ ਮੈਂਬਰ ਨੇ, ਸਾਡੀ ਸਵੇਰ ਸਵੇਰ ਗੱਲ ਹੋਈ।
ਪਰਿਵਾਰ ਦਾ ਤਾਂ ਪਾਣੀ ਦਾ ਨਿਕਾਸ ਦੂਜੇ ਪਾਸੇ ਵੀ ਹੈਗਾ। ਇਹ ਇਹਨਾਂ ਦੇ ਘਰ ਦੇ ਦੱਸਣ ਦੇ ਮੁਤਾਬਕ ਹੈ, ਇਹ ਘਰ ਇਹ ਪਰਿਵਾਰ ਹੀ ਕਹਿ ਰਿਹਾ।
ਇਹਨਾਂ ਦੱਸਣ ਦੇ ਮੁਤਾਬਕ ਹੈਗਾ ਉਧਰਲੇ ਪਾਸੇ, ਪਰ ਮੇਰੀ ਸਵੇਰ ਸਵੇਰ ਗੱਲ ਹੋਈ ਹੈ ਕਿ ਅਸੀਂ ਬਣਾਵਾਂਗੇ। ਉਹਨਾਂ ਦੇ ਪਰਿਵਾਰ ਨਾਲ ਵੀ ਆਪਣੀ ਗੱਲ ਹੋਈ ਹੈ ਨਾ, ਦੂਜੇ ਨਾਲ ਵੀ ਜਿਹਨਾਂ ਵੱਲੋਂ ਬੰਨ ਲਗਾਇਆ ਗਿਆ। ਬਿਲਕੁਲ ਮੈਂ ਚਾਹੁੰਦਾ ਕਿ ਪ੍ਰੇਮ ਨਾਲ ਰਵੇ ਸਾਰਾ ਮੇਰਾ ਪਿੰਡ ਆ ਜਿਹੜਾ। ਤਾਂ ਆਹ ਦੇਖੋ ਇਧਰਲੇ ਪਾਸੇ ਪਾਣੀ ਹੈਗਾ ਨਾ ਇਹਦੇ 'ਚ, ਇਹ ਇੱਧਰ ਡੋਲ ਕੇ ਜਾਣਗੇ ਇਧਰਲੇ ਪਾਸੇ। ਔਰ ਇਹਨਾਂ ਦੇ ਬੇਟੇ ਨਾਲ ਵੀ ਮੇਰੀ ਗੱਲ ਹੋਈ ਜਸਟ। ਮਾਤਾ ਜੀ ਮੈਂ ਡਿੱਗ ਮੈਂ ਤੁਹਾਨੂੰ ਕਹਿ ਰਿਹਾ ਨਾ ਜਸਟ, ਉਸ ਤੋਂ ਬਾਅਦ ਸ਼ੋਕ ਪਿੱਟ ਬਣ ਜਾਣਗੇ।
ਇਹਨਾਂ ਦੇ ਵੀ ਬਣਿਆ, ਉਹ ਵੀ ਕੱਢਦੇ ਆ ਪਾਣੀ।
ਸ਼ੋਕ ਪਿੱਟ ਤੋਂ ਬਾਅਦ ਮੈਂ ਇਹਨਾਂ ਦਾ ਜਿਹੜਾ ਰੋਡ ਮੈਪ ਮੇਰਾ ਜਿਹੜਾ ਪਾਣੀ ਦੀ ਨਿਕਾਸੀ ਲਈ ਹੈ ਬਿਲਕੁਲ ਤਿਆਰ ਹੈ, ਕਿਉਂਕਿ ਸਾਡੇ ਛੱਪੜ ਨੇ, ਅਸੀਂ ਛੱਪੜਾਂ ਬਾਰੇ ਲੋਕਾਂ ਨਾਲ ਗੱਲ ਕੀਤੀ ਹੋਈ ਆ। ਬਾਪੂ ਜੀ ਨੇ, ਸਾਡੇ ਪੰਚਾਇਤ ਮੈਂਬਰ ਨੇ, ਸਾਡੀ ਰੋਜ਼ਾਨਾ ਡਿਸਕਸ਼ਨ ਹੁੰਦੀ ਹੈ ਇਸੇ ਵਾਸਤੇ ਕਿ ਦੇਖੋ ਯਾਰ ਸਾਡਾ ਭਾਈਚਾਰਾ ਜਿਹੜਾ ਆਪਸ ਵਿੱਚ ਜਿਹੜਾ ਉਹ ਲੜ ਰਿਹਾ ਸਿਰਫ ਇਸ ਪਾਣੀ ਦੀ ਨਿਕਾਸੀ ਦੀ ਬਦੌਲਤ। ਹਰ ਪੰਜ ਸਾਲ ਚਲੇ ਜਾਂਦੇ ਆ ਪਰ ਪਾਣੀ ਦੀ ਨਿਕਾਸੀ ਨਹੀਂ ਖਤਮ ਹੁੰਦੀ। ਸਹੀ ਹੈ ਨਾ ਇਹ ਗੱਲ? ਠੀਕ ਹੈ ਨਾ ਇਹ ਚੀਜ਼? ਆ ਦੇਖੋ ਤੁਸੀਂ ਤਸਵੀਰਾਂ ਦੇ ਵਿੱਚ ਨਹੀਂ ਚੰਗੀ ਤਰ੍ਹਾਂ ਨਾਲ ਦਿਖਾਓ ਕਿ ਹੁਣ ਉਧਰਲੇ ਪਾਸੇ ਆਪਾਂ ਦੇਖ ਲਿਆ ਉਹ ਪਾਣੀ ਡੋਲ ਰਹੇ ਆ।
ਲੈ ਜਾਣ ਕੇ ਹੈਰਾਨ ਤਾਂ ਤੁਸੀਂ ਕਰੀ ਜਾਂਦੇ ਸਾਨੂੰ ਸਾਨੂੰ ਜਾਣ ਕੇ।
ਇੱਕ ਬਣਿਆ
ਪਾਣੀ ਅਸੀਂ ਵੀ ਕਰਦੇ
ਆ ਜਾਓ, ਆ ਜਾਓ, ਅੱਗੇ ਆ ਜਾਓ। ਇੱਕ ਪਾਣੀ ਇੱਥੋਂ ਨਹੀਂ ਆ ਰਿਹਾ, ਪਾਣੀ ਉਧਰੋਂ ਆ ਰਿਹਾ। ਆ ਜਾਓ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦੇਣਾ। ਆ ਦੇਖੋ ਇਧਰਲੇ ਪਾਸੇ ਦੀ ਆਓ, ਕਿਉਂਕਿ ਮੈਂ ਚਾਹੁੰਦਾ ਅਸਲ ਦੇ ਵਿੱਚ ਕੋਈ ਵੀ ਕੰਮ ਹੈ ਨਾ ਉਹ ਦਰਅਸਲ ਰੀਅਲ ਚ ਜਾਵੇ ਲੋਕਾਂ 'ਚ। ਅੱਗੇ ਆਓ ਤੁਸੀਂ, ਅੱਗੇ ਆ ਜਾਓ ਬ੍ਰਦਰ।
ਚੱਲ ਬਾਈ
ਆ ਦੇਖੋ ਪਾਣੀ ਉਧਰੋਂ ਆ ਰਿਹਾ, ਪਾਣੀ ਇਸ ਤੱਕ ਨਾਲ ਇਸੇ ਘਰ ਦਾ ਪਾਣੀ ਆ ਰਿਹਾ। ਬ੍ਰਦਰ ਮੈਂ ਨਹੀਂ ਚਾਹੁੰਦਾ, ਇਹ ਮੇਰੇ ਸਤਿਕਾਰਯੋਗ ਨੇ, ਪਿਆਰ ਮੈਂ ਕਹਿੰਦਾ ਇਹਨਾਂ ਦੀ ਬਦੌਲਤ ਹੀ ਇੱਕ ਪਰਮਾਤਮਾ ਨੇ ਲੋਕਾਂ ਦੇ ਵਿੱਚ ਵਾਸਾ ਕੀਤਾ, ਤਾਂ ਕਰਕੇ ਮੌਕਾ ਦਿੱਤਾ। ਨਹੀਂ ਅਸਲ ਦੇ ਵਿੱਚ ਜਿਹੜੇ ਚੋਰ ਸੀ ਉਹ ਨਹੀਂ ਜਦਾਉਣਾ ਚਾਹੁੰਦੇ ਸੀ। ਮੈਂ ਤਾਂ ਇਹਨਾਂ ਲੋਕਾਂ ਲਈ ਰੋਡ ਮੈਪ ਬਿਲਕੁਲ ਸਾਡਾ ਤਿਆਰ ਕੀਤਾ। ਸਾਡੇ ਤੁਸੀਂ ਪੰਚਾਇਤ ਮੈਂਬਰ ਨੂੰ ਪੁੱਛੋ ਕਿ ਅਸੀਂ ਸਵੇਰ ਆਏ ਸੀ, ਮਾੜੀ ਗੱਲ ਕਰੋ ਪੰਚਾਇਤ ਮੈਂਬਰ ਨਾਲ, ਪੁੱਛੋ।
ਆਏ ਸੀ ਲੜਕੇ ਜੀ ਸਾਨੂੰ ਇਹਨਾਂ ਨੂੰ ਮੈਨੂੰ ਟੱਕਰਿਆ ਸੀ ਗੁਰਦੁਆਰਾ ਸਾਹਿਬ, ਮੈਂ ਕਿਹਾ ਵੀ ਮਸਲਾ ਨਹੀਂ ਹੈ ਤੁਹਾਡਾ ਕੀ ਆ ਉੱਥੇ। ਫਿਰ ਅਸੀਂ ਉਹਨਾਂ ਕੋਲੇ, ਉਹ ਕਹਿੰਦੇ ਵੀ ਸਾਡੀ ਜਗ੍ਹਾ 'ਚ ਅੱਗੇ ਪਾਣੀ ਇਹਨਾਂ ਦਾ ਆਉਂਦਾ ਸੀ, ਅਸੀਂ ਉੱਥੇ ਭਰਤ ਪਾਤੀ। ਅਸੀਂ ਕਿਹਾ ਵੀ ਹੋਰ ਤਾਂ ਕੋਈ ਹੈ ਨਹੀਂਗਾ, ਅਸੀਂ ਜਦੋਂ ਕੋਈ ਗ੍ਰਾਂਟ ਆ ਗਈ ਅਸੀਂ ਉਹਨੂੰ ਇੱਧਰ ਲੈ ਜਾਂਗੇ ਪਾਣੀ, ਇੱਕ ਘਰ ਦਾ ਰਹਿੰਦਾ ਸੀ ਇਹਨਾਂ ਦਾ ਕੱਢ ਕੇ ਲੈ ਜਾਂਗੇ, ਇਹਨਾਂ ਦਾ ਲੈ ਜਾਂਗੇ ਕੱਢ ਕੇ। ਸਾਡੀ ਆਹ ਗੱਲਬਾਤ ਹੋਈ ਇਹਨਾਂ ਨਾਲ
ਜੀ।
ਠੀਕ
ਇਹਨਾਂ ਇਹਨਾਂ ਦੇ ਮਾਤਾ ਦੇ ਕੋਲ ਘਰੇ ਵੀ ਆ ਕੇ ਗਏ
ਅਸੀਂ ਬੇਵਾਰ-ਵਾਰ ਕਹਿ ਰਹੇ ਜੀ ਵੀ ਚਲੋ ਜਦੋਂ ਗ੍ਰਾਂਟ ਆਊਗੀ ਸਰਪੰਚ ਸਾਹਿਬ ਵਧੀਆ ਗੱਲ ਆ, ਗ੍ਰਾਂਟ ਮੰਗਾਈ ਇਹਨਾਂ ਨੇ, ਪੈਸਾ ਇੰਪਰੂਵ ਕਰਾ ਰਹੇ ਆ, ਬਹੁਤ ਸੋਹਣੀ ਗੱਲ ਆ। ਪਰ ਹੁਣ ਤਾਂ ਬਾਹਰ ਚ ਪਾਣੀ ਖੜਾ ਜੀ, ਦੱਸੋ ਹੁਣ ਦਾ ਕੀ ਇਮੀਡੀਏਟਲੀ ਕੀ ਮਸਲਾ ਹੱਲ ਆ ਸਰਪੰਚ ਸਾਹਿਬ? ਇਸ ਗੱਲ ਦਾ ਜਵਾਬ ਦੇ ਤੁਸੀਂ ਵੀ ਹੁਣ ਬਾਹਰ ਚ ਪਾਣੀ ਖੜਾ ਸੀ, ਤੁਹਾਨੂੰ ਉਹਨਾਂ ਨੂੰ ਤੰਗ ਹੋਈ ਖੜੇ ਆ।
ਉਹ ਕਹਿੰਦੇ ਅਸੀਂ ਬਣਾਈ ਜਾਂਦੇ ਪ੍ਰਪੋਜ਼ਲ।
ਮਤਲਬ ਫਿਲਹਾਲ ਦਾ ਕੀ ਹੈ ਜੀ?
ਫਿਲਹਾਲ ਉਹ ਕਹਿੰਦੇ ਪ੍ਰਪੋਜ਼ਲ ਬਣਾ ਰਹੇ ਹਾਂ ਅਸੀਂ ਤੁਹਾਡਾ।
ਮੈਂ ਮੈਂ ਜਵਾਬ ਦਿੰਦਾ ਬਾਈ ਜੀ, ਤੁਸੀਂ ਦੱਸੋ ਬਿਨਾਂ ਪੈਸੇ ਤੋਂ ਕੋਈ ਕੰਮ ਹੋ?
ਹਾਂਜੀ। ਕੁਛ ਨਹੀਂ ਹੋਣਾ ਜੀ।
ਤੁਸੀਂ ਹੱਲ ਦੱਸ ਦਿਓ ਕਿਵੇਂ ਕਰੀਏ, ਉਦਾਂ ਕਰ ਦਿੰਦੇ।
ਮੈਂ ਤਾਂ ਕਹਿੰਦਾ ਫਿਲਹਾਲ ਕਰ ਬੰਨ ਪਾਸੇ ਕਰ ਦੋ, ਪਾਣੀ ਸਾਈਡ ਤੇ ਲੰਘਾ ਦਿਓ ਬਸ।
ਪਾਣੀ ਸਾਈਡ ਤੇ। ਇੱਕ ਗੱਲ ਸੁਣੋ, ਸਾਡੀ ਪੰਚਾਇਤ ਕੋਲ ਅਥਾਰਟੀ ਹੈ ਕਿ ਤੁਸੀਂ ਸੜਕ ਤੋੜ ਦਿਓ?
ਲੰਘਾਓ। ਹਾਂਜੀ, ਕਿਸੇ ਕੋਲ
ਦੱਸੋ ਤੁਸੀਂ ਪੱਤਰਕਾਰ ਹੋ, ਸਾਡੇ ਕੋਲ ਅਥਾਰਟੀ ਹੈ?
ਨਹੀਂ, ਕਿਸੇ ਕੋਲੇ ਵੀ ਨਹੀਂ ਜੀ।
ਇਹ ਲੀਗਲ ਹੈ? ਇਹ ਅ, ਸੜਕ ਉੱਤੇ ਪਾਣੀ ਛੱਡਣਾ ਇਹ ਲੀਗਲ ਹੈ?
ਨਹੀਂ ਲੀਗਲ।
ਨਹੀਂ ਲੀਗਲ।
ਨਹੀਂ ਲੀਗਲ।
ਫਿਰ ਇਸੇ ਕਰਕੇ ਤਾਂ ਤੁਹਾਨੂੰ ਕਹਿ ਰਹੇ ਕਿ ਮੈਂ ਜਸਟ ਫਿਰ ਵੀ ਮੈਂ ਇੱਕ ਆਪਾਂ ਕੰਪਰੋਮਾਈਜ਼ ਕਰ ਰਹੇ ਹਾਂ ਔਰ ਉਹ ਬੰਦੇ ਵੀ ਕੰਪਰੋਮਾਈਜ਼ ਕਰ ਰਹੇ ਆ, ਚਾਹੇ ਦੂਜੇ ਪਾਸੇ ਕੱਚੇ ਥਾਂ ਤੇ ਪਾਣੀ ਡੋਲ ਦਿਓ, ਜਦੋਂ ਤੁਹਾਡਾ ਟੋਆ ਭਰ ਜਾਂਦਾ ਉਦੋਂ ਕੱਚੇ ਥਾਂ ਤੇ ਡੋਲ ਦਿਓ, ਜ਼ਿਆਦਾ ਸਮਾਂ ਨਹੀਂ ਪੈਣ ਦਿੰਦਾ। ਬਾਈ ਜੀ ਦੇਖੋ, ਜਸਟ ਸਾਡੇ ਕੋਲੇ ਗ੍ਰਾਂਟ ਆਉਂਦੀ ਹੈ ਇਮੀਡੀਏਟਲੀ ਸਭ ਤੋਂ ਪਹਿਲਾਂ ਜਿਹੜੇ ਇਹ ਕਠਿਨਾਈਆਂ ਕੱਟ ਚੁੱਕੇ ਆ ਪਹਿਲਾਂ ਉਹਨਾਂ ਦਾ ਕੰਮ ਕੀਤਾ ਜਾਊਗਾ, ਬਾਕੀ ਕੰਮ ਬਾਅਦ ਚੋਂ ਹੋਣਗੇ।
ਬਹੁਤ ਬਹੁਤ ਧੰਨਵਾਦ ਜੀ।
ਜੀ ਸ਼ੁਕਰੀਆ।